ਉਹ ਗਰਜਾਂ ਲਈ ਜਿਹੜੇ ਲੋਕੀ ਵੱਖ ਨੇ ਖੜ੍ਹੇ, ਅੰਦਰੋਂ ਪਏ ਨੇ ਜਿਹੜੇ ਮੈਲ ਨੇ ਭਰੇ। ਸੁਆਰਥ ਲਈ ਜਿਹੜੇ ਲੋਕੀ ਵੱਖ ਨੇ ਖੜ੍ਹੇ, ਅੰਦਰੋਂ ਪਏ ਨੇ ਜਿਹੜੇ ਮੈਲ ਨੇ ਭਰੇ। ਬਹੁਤਿਆਂ ਨੇ ਚੂੜੀਆਂ ਨੇ ਪਾ ਲੀਆਂ, ਓਏ ਬਹੁਤਿਆਂ ਨੇ ਚੂੜੀਆਂ ਨੇ ਪਾ ਲੀਆਂ, ਹੱਥਾਂ ਵਿੱਚੋਂ ਲਾਹ ਕੇ ਕੜੇ। ਬਹੁਤਿਆਂ ਨੇ ਚੂੜੀਆਂ ਨੇ ਪਾ ਲੀਆਂ, ਹੱਥਾਂ ਵਿੱਚੋਂ ਲਾਹ ਕੇ ਕੜੇ। ਸਾਡੇ ਲਈ ਕੋਈ ਪੁੱਤ ਹੋਰ ਵਾਰਦਾ, ਤੇ ਅਸੀਂ ਪੁੱਤ ਹੋਰ ਦੇ ਬਣੇ। ਸਾਡੇ ਲਈ ਕੋਈ ਪੁੱਤ ਹੋਰ ਵਾਰਦਾ, ਤੇ ਅਸੀਂ ਪੁੱਤ ਹੋਰ ਦੇ ਬਣੇ। ਉਹ ਜਿਗਰ ਦੇ ਟੋਟੇ ਜਿਹੜਾ ਵਾਰ ਗਿਆ ਚਾਰ ਸੀ, ਸਾਡੇ ਲਈ ਜਿਹਨੇ ਸਰਬੰਸ ਦਿੱਤਾ ਵਾਰ ਸੀ। ਜਿਗਰ ਦੇ ਟੋਟੇ ਜਿਹੜਾ ਵਾਰ ਗਿਆ ਚਾਰ ਸੀ, ਸਾਡੇ ਲਈ ਜਿਹਨੇ ਸਰਬੰਸ ਦਿੱਤਾ ਵਾਰ ਸੀ। ਉਹਨੂੰ ਦੇਣੇ ਸੀ ਅਜੀਤ ਸਿੰਘ ਵੀਰਿਓ, ਤੇ ਅੱਜ ਅਸੀਂ ਕਿੱਥੇ ਹਾਂ ਖੜ੍ਹੇ, ਅੱਜ ਅਸੀਂ ਕਿੱਥੇ ਹਾਂ ਖੜ੍ਹੇ। ਸਾਡੇ ਲਈ ਕੋਈ ਪੁੱਤ ਹੋਰ ਵਾਰਦਾ, ਤੇ ਅਸੀਂ ਪੁੱਤ ਹੋਰ ਦੇ ਬਣੇ। ਸਾਡੇ ਲਈ ਕੋਈ ਪੁੱਤ ਹੋਰ ਵਾਰਦਾ, ਤੇ ਅਸੀਂ ਪੁੱਤ ਹੋਰ ਦੇ ਬਣੇ। ਉਹ ਸਿੱਖ ਕਦੇ ਮੜ੍ਹੀਆਂ ਤੇ ਮੱਥੇ ਨਹੀਂਓ ਟੇਕਦਾ, ਉਹ ਕਾਹਦਾ ਬਾਬਾ ਜਿਹੜਾ ਇੱਜ਼ਤਾਂ ਨੂੰ ਵੇਚਦਾ। ਉਹ ਕਾਹਦਾ ਬਾਬਾ ਜਿਹੜਾ ਇੱਜ਼ਤਾਂ ਨੂੰ ਵੇਚਦਾ। ਗੁਰੂ ਨਾਨਕ ਸੀ ਸੱਚਾ ਸੁੱਚਾ ਕਿਰਤੀ, ਤਾਂਹੀਓਂ ਬਾਬਰ ਵੀ ਉਸ ਤੋਂ ਡਰੇ। ਸਾਡੇ ਲਈ ਕੋਈ ਪੁੱਤ ਹੋਰ ਵਾਰਦਾ, ਤੇ ਅਸੀਂ ਪੁੱਤ ਹੋਰ ਦੇ ਬਣੇ। ਸਾਡੇ ਲਈ ਕੋਈ ਪੁੱਤ ਹੋਰ ਵਾਰਦਾ, ਤੇ ਅਸੀਂ ਪੁੱਤ ਹੋਰ ਦੇ ਬਣੇ। ਜੇ ਤੁਸੀਂ ਇਹ ਗਾਣਾ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ। ਜੇ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।